ਤੁਸੀਂ ਦੇਖ ਰਹੇ ਹੋ Phagwara News, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਨਿੰਮਾਂ ਵਾਲੇ ਚੌਂਕ ਵਿਖੇ ਲੱਗੇ ਦੋ ਖੰਭੇ ਕਾਫੀ ਤਰਸਯੋਗ ਹਾਲਤ ਵਿੱਚ ਹਨ, ਜਿਨ੍ਹਾਂ ਕਾਰਨ ਕਿਸੇ ਸਮੇਂ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮਹੱਲਾ ਵਾਸੀ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਇਹ ਦੋ ਖੰਭੇ ਕਾਫੀ ਹੱਦ ਤੱਕ ਉਲਰੇ ਹੋਏ ਹਨ, ਜਿਸ ਕਾਰਨ ਇਹ ਖੰਭੇ ਕਿਸੇ ਸਮੇਂ ਵੀ ਡਿੱਗ ਸਕਦੇ ਹਨ, ਜਿਸ ਕਾਰਨ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਉਹਨਾਂ ਨੇ ਕਿਹਾ ਕਿ ਇਸ ਸੰਬੰਧੀ ਉਹਨਾਂ ਵੱਲੋਂ ਬਿਜਲੀ ਵਿਭਾਗ ਅਤੇ ਟੈਲੀਫੋਨ ਵਿਭਾਗ ਨੂੰ ਵੀ ਕਈ ਵਾਰੀ ਕਿਹਾ ਗਿਆ, ਪਰ ਉਹਨਾਂ ਵੱਲੋਂ ਵੀ ਇਸ ਮਾਮਲੇ ਨੂੰ ਗੰਭੀਰਤਾ ਨਾਲ ਨਹੀਂ ਲਿਆ ਗਿਆ। ਉਹਨਾਂ ਨੇ ਦੱਸਿਆ ਕਿ ਇਸ ਚੌਂਕ ਵਿੱਚ ਲੋਕਾਂ ਦਾ ਕਾਫੀ ਆਉਣਾ ਜਾਣਾ ਲੱਗਾ ਰਹਿੰਦਾ ਹੈ। ਇਹ ਤਰਸਯੋਗ ਹਾਲਤ ਵਿੱਚ ਉਲਰੇ ਹੋਏ ਖੰਭੇ ਕਿਸੇ ਸਮੇਂ ਵੀ ਡਿੱਗ ਸਕਦੇ ਹਨ, ਜਿਸ ਕਾਰਨ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਉਹਨਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਇਹਨਾਂ ਖੰਭਿਆਂ ਨੂੰ ਪਹਿਲ ਦੇ ਆਧਾਰ ਤੇ ਠੀਕ ਕਰਵਾਇਆ ਜਾਵੇ, ਤਾਂ ਜੋ ਇਹਨਾਂ ਖੰਭਿਆਂ ਕਾਰਨ ਕੋਈ ਹਾਦਸਾ ਨਾ ਵਾਪਰ ਸਕੇ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਜੀ ਸਾਹਿਬ, ਅੱਜ ਨਿੰਮਾਂ ਵਾਲੇ ਚੌਂਕ ਦੇ ਵਿੱਚ ਖੜੇ ਆ, ਕੀ ਮਾਮਲਾ ਕੀ ਹੈ ਸਾਰਾ?
ਨਿੰਮਾਂ ਵਾਲੇ ਚੌਂਕ ਦੇ ਵਿੱਚ ਦੋ ਖੰਭੇ ਆ ਜਿਹੜੇ ਕਿ ਉਲਰੇ ਹੋਏ ਆ ਔਰ ਕਦੇ ਵੀ ਇਹ ਡਿੱਗ ਸਕਦੇ ਆ ਤੇ ਵੱਡਾ ਹਾਦਸਾ ਹੋ ਸਕਦਾ। ਇਹ ਕਈ ਵਾਰੀ ਇਲੈਕਟ੍ਰੀਸਿਟੀ ਬੋਰਡਾਂ ਨੂੰ ਕਿਹਾ, ਉਹ ਕਹਿੰਦੇ ਸਾਡਾ ਨਹੀਂ ਖੰਭਾ। ਜੇ ਟੈਲੀਫੋਨ ਬੋਰਡਾਂ ਨੂੰ ਕਹਿੰਦੇ, ਉਹ ਕਹਿੰਦੇ ਸਾਡਾ ਨਹੀਂ ਖੰਭਾ। ਇਹ ਹੁਣ ਪਤਾ ਨਹੀਂ ਖੰਭਾ ਕਿਹਦਾ ਆ। ਇਹ ਕਿਸੇ ਵੇਲੇ ਵੀ ਵੱਡਾ ਹਾਦਸਾ ਧਾਰਨ ਕਰ ਸਕਦਾ ਵਾ ਤੇ ਕਿਸੇ ਨੂੰ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਜਲਦ ਤੋਂ ਜਲਦ ਇਹਨੂੰ ਇੱਥੋਂ ਹਟਾਇਆ ਜਾਵੇ ਤਾਂ ਕਿ ਹੋਣ ਵਾਲੇ ਹਾਦਸੇ ਤੋਂ ਬਚਿਆ ਜਾ ਸਕੇ।
ਜਸਵੀਰ ਸਿੰਘ ਸਰੋਈ ਜੀ।
ਹਾਂਜੀ ਜਸਵੀਰ ਸਿੰਘ ਜੀ, ਅੱਜ ਮੱਕੀ ਨਿੰਮਾਂ ਵਾਲੇ ਚੌਂਕ ਦੇ ਵਿੱਚ ਖੜੇ ਆ, ਕੀ ਮਾਮਲਾ ਕੀ ਸਰ?
ਮਾਮਲਾ ਸਰ ਇਦਾਂ ਹੈ ਕਿ ਆ ਇੱਕ ਪੋਲ ਲੱਗੇ ਹੋਆ ਖੰਭੇ ਤੋਂ। ਇਹ ਟੈਲੀਫੋਨ ਡਿਪਾਰਟਮੈਂਟ ਵਾਲੇ ਕਹਿੰਦੇ ਸਾਡਾ ਨਹੀਂ ਹੈਗਾ, ਬਿਜਲੀ ਵਾਲੇ ਕਹਿੰਦੇ ਡਿਪਾਰਟਮੈਂਟ ਕਹਿੰਦੇ ਸਾਡਾ ਨਹੀਂ ਹੈਗਾ, ਲੇਕਿਨ ਕਿਸੇ ਵੇਲੇ ਵੀ ਹਾਦਸਾ ਹੋ ਸਕਦਾ, ਡਿੱਗ ਸਕਦਾ, ਉੱਪਰ ਤਾਰਾਂ ਹੈਗੀਆਂ, ਕਿਸੇ ਵੇਲੇ ਵੀ ਕੋਈ ਨਹੀਂ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ।
ਕੀ ਪ੍ਰਸ਼ਾਸਨ ਕੋਲ ਮੰਗ ਰਹੇ ਆ?
ਇਸ ਇਹਨੂੰ ਠੀਕ ਕੀਤਾ ਜਾਵੇ ਜਾਂ ਇੱਥੋਂ ਇਹਨੂੰ ਪੱਟਿਆ ਜਾਵੇ ਖੰਭੇ ਨੂੰ।